ਮੀਂਹ ਦੇ ਮਾਹੌਲ 'ਚ ਆਪਾਂ ਜਾ ਰਹੇ ਹਾਂ। ਆ ਜਿਹੜੀਆਂ ਪਾਥੀਆਂ ਨਾ ਉਹ ਤਾਈਂ ਬਨੇਰਿਆਂ ਨਾਲ ਲੱਗੀਆਂ ਹੋਈਆਂ, ਇਹ ਉੱਥੋਂ ਰੁੜ ਕੇ ਆਈਆਂ ਨੇ।
ਉਹ ਆਪਣੀ ਜਿਮ ਆ।
ਆਹ ਦੇਖੋ ਜੀ, ਆਪਣੀ ਆਮ ਤੁਸੀਂ ਵੱਟ ਦੇਖ ਹੀ ਚੁੱਕੇ ਹੋ। ਆਹ ਦੇਖੋ ਜੀ ਆਪਣਾ ਮੇਨ ਇੱਧਰ ਦੇ ਮੀਂਹ ਤੋਂ ਬਾਅਦ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਆਪਣਾ ਛੱਪੜ ਪਿੰਡ ਬੱਜੋਆਣਾ। ਹਾਂਜੀ ਮਿੱਤਰੋ, 25 ਅਗਸਤ ਤੇ 12 ਘੰਟੇ ਦੇ ਮੀਂਹ ਤੋਂ ਬਾਅਦ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਆਪਣਾ ਛੱਪੜ ਪਿੰਡ ਬੱਜੋਆਣਾ। ਦੇਖੋ ਆਹ ਬਹੁਤ ਮੁਸ਼ੱਕਤ ਨਾਲ ਜਿਹੜੀ ਵਿਚਾਲੇ ਵੱਟ ਪਾਈ ਸੀਗੀ, ਛੱਪੜ ਖਾਲੀ ਕੀਤਾ ਸੀਗਾ ਤੇ ਉਹ ਟੁੱਟ ਚੁੱਕਿਆ। ਪਾਣੀ ਦੇਖੋ ਘਰਲਾ ਘਰਲ ਚੱਲ ਰਿਹਾ ਹੈਗਾ। ਆਪਾਂ ਪਿੰਡ ਦਾ ਦ੍ਰਿਸ਼ ਦੇਖਣ ਲਈ ਬਾਹਰ ਆਏ ਸੀਗੇ ਤੇ ਦੇਖਿਆ ਵੀ ਛੱਪੜ ਤਾਂ ਇੱਕੋ ਮਿੱਕੋ ਹੋਏ ਪਏ ਆ। ਨਹੀਂ ਆਪਾਂ ਇਹ ਤੋਂ ਪਹਿਲਾਂ ਹੀ ਵੀਡੀਓ ਬਣਾਉਂਦੇ ਸੀ ਵੀ ਜਦੋਂ ਟੁੱਟਿਆ ਸੀਗਾ। ਦੇਖੋ ਕਿਵੇਂ ਗੇੜੇ ਖਾ ਰਿਹਾ ਪਾਣੀ, ਦੇਖੋ ਹਜੇ ਤੱਕ ਚੱਲ ਰਿਹਾ ਹੈਗਾ, ਕਰਲਾ ਕਰਲ ਚੱਲ ਰਿਹਾ ਪਾਣੀ। ਤੁਹਾਨੂੰ ਉੱਥੇ ਨੇੜੇ ਹੀ ਜਾ ਕੇ ਦਿਖਾਉਂਦੇ ਆ। ਇੱਥੇ ਹੀ ਰਹਿ ਤੂੰ। ਇੱਧਰ ਆਪਣੇ ਬੰਦੇ ਨੂੰ ਆਪਾਂ ਰੱਖਤਾ ਉੱਥੇ ਮੋਟਰਸਾਈਕਲ ਕੋਲੇ। ਆਹ ਦੇਖੋ ਇੱਧਰ ਗੁਰਦੁਆਰਾ ਸਾਹਿਬ ਦੇ ਮੰਗਰ ਦੀ ਜਿਹੜੀ ਚੱਲ ਰਿਹਾ ਨਾਲਾ, ਉਹ ਬਿਲਕੁਲ ਫਿਲ ਹੋ ਚੁੱਕਿਆ ਪੂਰਾ। ਆਹ ਦੇਖੋ ਓਵਰਫਲੋ ਹੋ ਕੇ ਇੱਧਰੋਂ ਕਿਤੇ ਖੁੱਡ ਖੱਡ ਹੋਣੀ ਆ ਜਾਂ ਇਹ ਸਾਰਾ ਪਾਣੀ ਇੱਧਰੋਂ ਆਹ ਛੱਪੜ ਚੋਂ ਨਿਕਲ ਕੇ ਉਹਦੇ ਵਿੱਚ ਆ ਰਿਹਾ। ਦੇਖੋ ਲਗਾਤਾਰ ਚੱਲ ਰਿਹਾ ਹੈਗਾ ਉੱਥੋਂ ਦੀ, ਤੇ ਇੱਧਰ ਇੱਥੋਂ ਚੱਲ ਰਿਹਾ ਹੈਗਾ। ਆਪਾਂ ਗਾਹਾਂ ਨਹੀਂ ਜਾਣਾ ਕਿਉਂਕਿ ਰੇਤਾ ਕਿਤੋਂ ਵੀ ਖੁਰ ਸਕਦਾ ਗਾ। ਮੀਂਹ ਕਾਫੀ ਪਿਆ ਗਾ, ਬਹੁਤ ਗੰਦਾ ਮੁਸਕ ਵੀ ਆ ਰਿਹਾ ਇੱਥੋਂ। ਸਾਰੇ ਛੱਪੜ ਦਾ ਨੁਕਸਾਨ ਹੋ ਗਿਆ, ਮਤਲਬ ਖਾਲੀ ਕੀਤਾ ਸੀਗਾ ਇਹ ਆਪਾਂ, ਤੇ ਅੱਜ ਲਗਭਗ ਮੈਨੂੰ ਲੱਗਦਾ ਘੰਟੇ ਕੁ ਦੇ ਵਿੱਚ ਇਹ ਭਰ ਗਿਆ ਸਾਰਾ। ਆਪਾਂ ਹੋਰ ਵੀ ਦਿਖਾਵਾਂਗੇ ਤੁਹਾਨੂੰ ਦ੍ਰਿਸ਼, ਇਹ ਤੋਂ ਬਾਅਦ ਆਪਣੇ ਖੇਤਾਂ ਵੱਲ ਜਾ ਕੇ ਦਿਖਾਵਾਂਗੇ। ਤੇ ਪਹਿਲਾਂ ਛੱਪੜ ਦਾ ਦ੍ਰਿਸ਼ ਦੇਖ ਰਹੇ ਹੋ ਤੁਸੀਂ।
ਸ਼ਿਵਲਿੰਗ ਦੇਖੀ ਛੋਟਾ ਜਿਹਾ।
ਹੁਣ ਦੇਖ ਰਹੇ ਹੋ ਜੀ ਤੁਸੀਂ ਆਪਣੇ ਗਰਾਊਂਡ ਦਾ ਦ੍ਰਿਸ਼। ਆਹ ਇੱਧਰ ਵਾਲੀਬਾਲ ਗਰਾਊਂਡ ਦਾ ਤੇ ਇੱਧਰ ਆਪਣਾ ਫੁੱਟਬਾਲ ਗਰਾਊਂਡ।
ਹੈਸ਼ਟੈਗ ਜਸਵਿੰਦਰ ਆ ਦੇ, #JaswinderSinghJasBajwa ਆ ਲਾ ਦੇ।
hashtag ਆਹ ਦੇਖੋ ਜੀ, ਇੱਧਰ ਆ ਰੱਸਾ ਚੜ੍ਹਾਈ ਲਈ ਲਾਇਆ ਗਿਆ। ਤੇ ਦੇਖੋ ਬਹੁਤ ਸੋਹਣਾ ਘਾਹ ਸੀਗਾ ਇੱਥੇ ਤੇ ਪਾਣੀ ਹੁਣ ਖੜ੍ਹ ਗਿਆ।
ਉਹ ਆਪਣੀ ਜਿਮ ਆ ਇੱਥੇ, ਗੁਰਦੁਆਰਾ ਸਾਹਿਬ ਦੇ ਮਗਰ ਦਾ ਦ੍ਰਿਸ਼ ਦੇਖ ਸਕਦੇ ਹੋ ਤੁਸੀਂ। ਇਹ ਮੀਂਹ ਦਾ ਪਾਣੀ ਖੜਾ ਇੱਥੇ। ਵਿੱਚ ਜਾ ਕੇ ਦਿਖਾਈਏ, ਵਿੱਚ ਜਾ ਕੇ ਆਓ। ਦੇਖੋ, ਉਹ ਦੇਖੋ ਟਟੀਰੀ ਫਿਰਦੀ ਹੈ, ਉਹਦੀਆਂ ਲੱਤਾਂ ਅੱਧ ਅੱਧ ਤੱਕ ਹੈ। ਵਿਚਾਲੋਂ ਥੋੜਾ ਡੂੰਘਾਈ 'ਚ ਹੋਣ ਕਰਕੇ ਪਾਣੀ ਇੱਧਰੋਂ ਚੱਲੀ ਜਾ ਰਿਹਾ ਹਲੇ।
ਪਾਣੀ ਦੀ ਫੋਟੋ ਬਣਾਉਣਾ।
ਹਾਂ, ਆਹ ਦੇਖੋ ਪੂਰੀ ਪਹੀ ਦਾ ਪਾਣੀ, ਰਾਹ ਦਾ ਪਾਣੀ ਇੱਧਰ ਹੀ ਆ ਰਿਹਾ ਗਾ। ਇਹ ਤੋਂ ਬਾਅਦ ਤੁਹਾਨੂੰ ਖੇਤਾਂ ਦਾ ਦ੍ਰਿਸ਼ ਵੀ ਦਿਖਾਵਾਂਗੇ। ਆਹ ਦੇਖੋ ਜੀ ਆਪਣਾ ਮੇਨ ਇੱਧਰ ਜਿਹੜੀ ਗਲੀ ਆ ਪੂਰੀ, ਇਹ ਫੁੱਲ ਫਿਲ ਹੋ ਚੁੱਕੀ ਆ, ਗੋਡੇ ਗੋਡੇ ਪਾਣੀ ਖੜਾ। ਦੇਖੋ ਜੀ, ਮਾਹੌਲ ਦੇਖਣ ਹੀ ਆਏ ਆ ਦੇਖੋ। ਤੇ ਇੱਧਰ ਗੁਰਦੁਆਰਾ ਸਾਹਿਬ ਹੈ। ਆਹ ਬੰਦਾ ਆਪਣੀ ਵੀਡੀਓ ਬਣਾਉਂਦਾ ਫਿਰਦਾ ਲੈ। ਠੀਕ ਹੈ ਜੀ। ਆਹ ਦੇਖੋ ਜੀ, ਆਪਣੇ ਸੂਏ ਦਾ ਦ੍ਰਿਸ਼ ਦੇਖ ਰਹੇ ਹੋ ਤੁਸੀਂ। ਸੂਆ ਵੀ ਬਹੁਤ ਭਰ ਚੁੱਕਿਆ, ਮਤਲਬ ਇਹਦੇ ਵਿੱਚ ਹੋਊਗਾ ਘੱਟੋ ਘੱਟ 7-8 ਫੁੱਟ ਪਾਣੀ ਹੋਣਾ ਤੇ ਉੱਪਰੋਂ ਕੇਵਲ 4-5 ਕੁ ਰਦੇ ਦਿਖ ਰਹੇ ਆ ਜੀ। ਮੀਂਹ ਦੇ ਮਾਹੌਲ 'ਚ ਆਪਾਂ ਜਾ ਰਹੇ ਹਾਂ ਆਪਣੇ ਪਿੰਡ ਦੇ ਕੁਝ ਦ੍ਰਿਸ਼ ਦੇਖਣ, ਜੋ ਕਿ ਪਾਣੀ ਦੇ ਵਿੱਚ ਅਣਦੇਖੇ ਰਹਿ ਜਾਂਦੇ ਆ, ਉਹ ਦਿਖਾਉਣੇ ਆ ਤੁਹਾਨੂੰ। ਕਰਤੀ ਸ਼ੁਰੂ? ਹਾਂਜੀ, ਆ ਅੱਗੇ ਦੇਖੋ, ਇੱਧਰ ਹੋ, ਉੱਥੇ ਦਿਖਾਓ, ਉਹ ਪਾਣੀ ਖੜਾ ਮੀਂਹ ਦਾ। ਆਹ ਚਰੀ ਭਰ ਚੁੱਕੀ ਹੈ ਇੱਧਰੋਂ। ਇੱਧਰ ਆਹ ਕੰਧ ਵੀ ਡਿੱਗ ਚੁੱਕੀ ਹੈ ਚਾਰ ਦੇ ਨਾਲ ਵਾਲੀ। ਦੇਖੋ ਜੀ, ਇੱਧਰ ਆ ਬੰਦੇ ਚਾਰ ਪੱਟੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਵਧੀਆ ਜੀ, ਵਧੀਆ। ਦੇਖੋ, ਆ ਇੱਧਰ ਦਿਖਾ ਦਿਓ ਮਾੜਾ ਜਿਹਾ, ਅੱਗੇ ਵੀ ਦਿਖਾ ਦਿਓ। ਹਾਂ, ਅੱਗੇ ਹੁਣ ਤੁਹਾਨੂੰ ਕੁਝ ਹੈਰਾਨੀਜਨਕ ਦ੍ਰਿਸ਼ ਦਿਖਾਵਾਂਗੇ ਆਪਾਂ। ਇਹ ਜਿਹੜਾ 6 ਘੰਟੇ ਮੀਂਹ ਪਿਆ ਲਗਾਤਾਰ, ਉਸ ਦੇ ਕਾਰਨਾਮੇ ਨੇ। ਬਹੁਤ ਪਿੰਡ 'ਚ ਕੰਧਾਂ ਵੀ ਸਿੱਟੀਆਂ ਨੇ ਤੇ ਕਾਫੀ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਮੀਂਹ ਪਿਆ ਗਾ। ਦੇਖੋ, ਇੱਧਰ ਦਿਖਾਓ ਜੀ, ਇੱਧਰ, ਇੱਧਰ ਦਿਖਾਓ ਜੀ ਜਲ ਜਲ ਦੇ ਦ੍ਰਿਸ਼। ਅਜੇ ਅੱਗੇ ਦਿਖਾਉਣਾ ਆਪਾਂ ਤੁਹਾਨੂੰ। ਪੱਠਿਆਂ ਪੁੱਠਿਆਂ 'ਚ 4-4 ਇੰਚ ਪਾਣੀ ਚੜ੍ਹਾਤਾ ਜੀ। ਦੇਖੋ ਇੱਧਰ, ਉਹ ਤਾਈਂ ਆਪਾਂ ਜਾਣਾ ਆਪਣੇ ਖੇਤ। ਆਹ ਕੀ ਹੋ ਗਿਆ ਹੁਣ? ਕੀ ਦੇਖੋ ਜੀ, 911 ਵਾਂਗੂ ਵਿੱਚ ਦੀ ਕੱਢਾਂਗੇ ਹੁਣ ਹੌਲੀ ਹੌਲੀ। ਪਰ ਆਮ ਤੌਰ ਤੇ ਇਸ ਜਗ੍ਹਾ ਤੇ ਪਾਣੀ ਨਹੀਂ ਹੁੰਦਾ, ਪਰ ਪਾਣੀ ਦਾ ਲੈਵਲ ਗਾਹਾਂ ਤੋਂ ਕਾਫੀ ਉੱਚਾ, ਇਸ ਲਈ ਇੱਥੇ ਖੜਾ ਗਾ। ਦੇਖਦੇ ਚੱਲੋ ਜੀ ਗਾਹਾਂ ਰੰਗ ਤਮਾਸ਼ੇ। ਹੁਣ ਇੱਥੇ ਆਪਾਂ ਖੁੱਭ ਵੀ ਸਕਦੇ ਹਾਂ, ਇੱਥੇ ਆਪਣੇ ਗੋਡੇ ਵੀ ਭਿੱਜ ਸਕਦੇ ਆ। ਦੇਖੋ ਜੀ, ਦੇਖੋ, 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 ਦੇਖੋ। ਬਚਾਓ, ਬਚਾਓ, ਸਾਨੂੰ ਬਚਾਓ, ਪਾਣੀ ਬਚਾਓ, ਮੋਟਰਸਾਈਕਲ ਬਚਾਓ। ਇੱਧਰ ਆਹ ਦੇਖੋ ਜੀ, ਇੱਧਰ ਆਹ ਇਹਨਾਂ ਦਾ ਗਹਾਰਾ ਡਿੱਗ ਚੁੱਕਿਆ ਜੀ।
ਸੀਮੈਂਟ ਕੱਢੀ ਹੋਈ ਕੰਧ ਡਿੱਗ ਚੁੱਕੀ ਹੈ, ਥੱਲੋਂ ਮਿੱਟੀ ਫੁੱਟ ਚੁੱਕੀ ਹੈ। ਇੱਧਰ ਦਿਖਾਓ। ਦੇਖੋ, ਇਸ ਤਰ੍ਹਾਂ ਲੱਗਦਾ ਜਿਵੇਂ ਕਿਸੇ ਨਹਿਰ ਵਿੱਚ ਦੀ ਆਪਾਂ ਲੰਘਾ ਰਹੇ ਹੋਈਏ ਸਾਧਨ। ਪੱਕੀ ਨਹਿਰ ਹੋਵੇ ਤੇ ਉਸ ਦੇ ਵਿੱਚ ਦੀ ਆਪਾਂ ਸਾਧਨ ਲੰਘਾ ਰਹੇ ਹਾਂ। ਦੇਖੋ, ਉਹ ਤਾਂ ਇਹ ਤਾਂ ਪੂਰਾ ਹੋਇਆ ਪਿਆ ਜੀ। ਗਾਹਾਂ ਆਪਾਂ ਤੁਹਾਨੂੰ ਖੇਤਾਂ ਦੇ ਦ੍ਰਿਸ਼ ਵੀ ਦਿਖਾਵਾਂਗੇ। ਹੁਣ ਤਾਂ ਬੱਦਲ ਕਾਫੀ ਛੱਡ ਚੁੱਕੇ ਨੇ, ਪਰ ਬੂੰਦਾਬਾਂਦੀ ਹਜੇ ਵੀ ਚਾਲੂ ਹੈ। ਇੱਧਰ ਦਿਖਾਓ ਜੀ, ਆਹ ਘਾਰੇ ਪਏ। ਚਲੋ ਠੀਕ ਹੈ ਜੀ, ਅੱਗੇ ਤੁਹਾਨੂੰ ਖੇਤ ਦਾ ਦ੍ਰਿਸ਼ ਦਿਖਾਵਾਂਗੇ। ਆਹ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੀ ਮੋਟਰ ਤੇ। ਤੇ ਆਹ ਦੇਖੋ, ਪਾਣੀ ਉੱਪਰਲੇ ਪਾਸਿਓਂ ਆਪਣੇ ਵੱਲ ਚ ਵੜ ਰਿਹਾ ਹੈਗਾ। ਖਾਲ ਇੱਕੋ ਮਿੱਕੋ ਹੈ, ਅੱਗੇ ਖਾਲ ਦੀ ਵੱਟ ਨਹੀਂ ਦਿਖ ਰਹੀ। ਆਹ ਦੇਖੋ ਜੀ, ਆਪਣੀ ਆਮ ਤੁਸੀਂ ਵੱਟ ਦੇਖ ਹੀ ਚੁੱਕੇ ਹੋ। ਖਾਲ ਹੋ ਤਾਂ ਇੱਕੋ ਮਿੱਕੋ ਹੋ ਚੁੱਕਿਆ, ਵਾਹਣਾਂ ਦੇ ਲੈਵਲ ਹੋ ਚੁੱਕੇ ਆ ਪਾਣੀਆਂ ਦੇ। ਦੇਖੋ ਜੀ, ਆਹ ਜਿਹੜੀਆਂ ਪਾਥੀਆਂ ਨਾ, ਉਹ ਤਾਈਂ ਬਨੇਰਿਆਂ ਨਾਲ ਲੱਗੀਆਂ ਹੋਈਆਂ, ਇਹ ਉੱਥੋਂ ਰੁੜ ਕੇ ਆਈਆਂ ਨੇ। ਗਾਹਾਂ ਉਹ ਪਹੀ ਤੇ ਜਾ ਕੇ ਪਾਣੀ ਡਿੱਗ ਪੈਂਦਾ ਹੇਠਾਂ, ਤੇ ਉਹ ਗਾਹਾਂ ਤੋਂ ਆਹ ਪਾਥੀਆਂ ਰੁੜ ਕੇ ਆਈਆਂ, ਫਿਰ ਬਨੇਰਿਆਂ ਨਾਲ ਲੱਗ ਗਈਆਂ ਜਦੋਂ ਪਾਣੀ ਘਟਣ ਲੱਗ ਗਿਆ। ਦੇਖੋ, ਉਹ ਤਾਈਂ ਪਈਆਂ ਨਾ ਬਨੇਰੇ ਤੇ, ਉਹ ਉੱਥੋਂ ਉਸ ਜਗ੍ਹਾ ਤੋਂ ਦੇਖ ਲਓ ਪਾਣੀ ਕਿੰਨਾ ਕੁ ਹੋਊਗਾ, ਨਹਿਰ ਵਾਂਗੂ ਰੋੜ੍ਹ ਕੇ ਲਿਆਇਆ।